ਅੱਜ ਕੱਲ੍ਹ ਆਪਣੇ ਘਰਾਂ ਦੀ ਰੋਜ਼ੀ ਰੋਟੀ ਚਲਾਉਣ ਦੇ ਲਈ ਪੰਜਾਬੀ ਨੌਜਵਾਨ ਵਿਦੇਸ਼ੀ ਧਰਤੀ ਤੇ ਜਾਂਦੇ ਨੇ, ਪਰ ਉੱਥੇ ਜਾ ਕੇ ਉਹਨਾਂ ਦਾ ਕੀ ਹਾਲ ਹੁੰਦਾ ਹੈ, ਕਿੰਜ ਉਹਨਾਂ ਦਾ ਚਿੱਤ ਘਰ ਵਾਪਸ ਆਉਣ ਨੂੰ ਕਰਦਾ ਹੈ, ਇਹ ਆ ਵੀਰ ਖਾਸ ਤੌਰ ਤੇ ਬਿਆਨ ਕਰ ਰਿਹਾ ਹੈ। ਇਸ ਵੀਰ ਦਾ ਕਹਿਣਾ ਹੈ ਕਿ ਆਪਣਾ ਘਰ-ਬਾਰ ਛੱਡ ਕੇ ਵਿਦੇਸ਼ਾਂ ਦੇ ਵਿੱਚ ਰੋਜ਼ੀ ਰੋਟੀ ਦੀ ਖਾਤਰ ਆਇਆ, ਪਰ ਹੁਣ ਇਸ ਦਾ ਚਿੱਤ ਕਰਦਾ ਹੈ ਕਿ ਆਪਣੇ ਘਰ ਨੂੰ ਜਾਵੇ। ਇਸ ਦਾ ਕਹਿਣਾ ਹੈ ਕਿ ਸਾਰੀ ਉਮਰ ਕਮਾ ਕਮਾ ਕੇ ਪੈਸੇ ਘਰਦਿਆਂ ਨੂੰ ਦੇਈ ਜਾਣਾ, ਪਰ ਫਿਰ ਵੀ ਘਰਦੇ ਕਹਿੰਦੇ ਨੇ ਕਿ ਤੂੰ ਸਾਡੇ ਲਈ ਕੀਤਾ ਕੀ ਹੈ, ਤੂੰ ਤਾਂ ਆਪਣੀ ਐਸ਼ ਪ੍ਰਸਤੀ ਦੇ ਲਈ ਗਿਆ। ਤਾਂ ਇਸ ਵੀਰ ਦੇ ਵੱਲੋਂ ਉੱਥੇ ਰਹਿੰਦੇ ਪੰਜਾਬੀਆਂ ਦਾ ਦੁੱਖ ਬਿਆਨ ਕੀਤਾ ਗਿਆ ਕਿ ਕਿਸ ਤਰ੍ਹਾਂ ਉੱਥੇ ਐਸ਼ ਨਹੀਂ, ਹੱਡ ਤੋੜਵੀਂ ਮਿਹਨਤ ਕਰਨੀ ਪੈਂਦੀ ਹੈ।
ਕਿਹਾ ਕਿ ਚਲੋ ਮੈਨੂੰ ਬਹੁਤ ਟਾਈਮ ਹੋ ਗਿਆ ਤੇ ਮੈਂ ਘਰੋਂ ਬਾਹਰ ਰਹਿਣ ਡਿਆ, ਸੋ ਮੈਂ ਹੁਣ ਵਾਪਸ ਆਪਣੇ ਪਤਨਾਂ ਨੂੰ ਆਉਣਾ ਚਾਹੁੰਦਾ ਵੀ ਮੈਂ ਥੋੜਾ ਚਿਰ ਆਪਣੇ ਘਰ ਵਿੱਚ ਰਹਿਣਾ ਚਾਹੁੰਦਾ। ਸੋ ਮੈਂ ਤੁਹਾਡੇ ਸੁੱਖ ਵਾਸਤੇ, ਆਰਾਮ ਵਾਸਤੇ ਮੈਂ ਆਪਣੀ ਜਿਹੜੀ ਹੈਗੀ ਆ ਉਹ ਲਾਈਫ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੁਜ਼ਾਰ ਦਿੱਤੀ ਤੇ ਮੈਂ ਹੁਣ ਤੁਹਾਡੇ ਚਰਨਾਂ ਵਿੱਚ ਆਣ ਕੇ ਥੋੜਾ ਜਿਹਾ ਆਰਾਮ ਕਰਨਾ ਚਾਹੁੰਦਾ। ਤੇ ਅੱਗਿਓਂ ਮੇਰੇ ਘਰ ਦੇ ਬਣਾ ਸਵਾਰ ਕੇ ਮੈਨੂੰ ਕਹਿੰਦੇ ਕਿ ਤੂੰ ਸਾਡੇ ਲਈ ਕੀਤਾ ਕੀ ਅੱਜ ਤੱਕ? ਤੂੰ ਵਿਦੇਸ਼ਾਂ ਵਿੱਚ ਗਿਆ, ਆਪਣੇ ਲਈ ਗਿਆ, ਸਾਡੇ ਲਈ ਨਹੀਂ ਗਿਆ। ਆਪਣੇ ਐਸ਼ ਵਾਸਤੇ ਗਿਆ, ਆਪਣੀ ਐਸ਼ ਪ੍ਰਸਤੀ ਵਾਸਤੇ ਗਿਆ, ਸਾਡੇ ਲਈ ਤੂੰ ਕੁਛ ਨਹੀਂ ਕੀਤਾ। ਅਸੀਂ ਜਿੱਥੇ ਸੀ ਉੱਥੇ ਹੀ ਆ। ਹਰ ਚੜ੍ਹਦੇ ਮਹੀਨੇ ਜਦੋਂ ਸੈਲਰੀ ਮਿਲਦੀ ਆ, ਪਹਿਲਾਂ ਕੱਲੇ ਕੱਲੇ ਦੇ ਅਕਾਊਂਟ ਦੇ ਵਿੱਚ ਪਾਈ ਦੀ ਆ, ਫਿਰ ਆਪਣਾ ਵੀ ਰੋਟੀ ਪਾਣੀ ਖਾਣਾ, ਕੋਈ ਕੱਪੜਾ ਲੱਤਾ ਵੀ ਦੇਖਣਾ। ਅੱਜ ਉਹਨਾਂ ਨੇ ਇੰਨੀ ਗੱਲ ਕਹੀ ਕਿ ਸਾਡੇ ਲਈ ਤੁਸੀਂ ਕੀਤਾ ਕੀ ਆ? ਇੱਕ ਵੱਡਾ ਘਰ ਦਾ ਮੈਂਬਰ ਹੋਣ ਦੇ ਕਰਕੇ ਬੰਦਾ ਸਾਰੀ ਆਪਣੀ ਜ਼ਿੰਦਗੀ ਖਰਾਬ ਕਰ ਦਿੰਦਾ ਬਾਹਰ ਕਿ ਮੇਰੇ ਘਰਦਿਆਂ ਦੀ ਜ਼ਿੰਦਗੀ ਬਣ ਜਾਵੇ, ਮੇਰੇ ਬੱਚਿਆਂ ਦੀ ਬਣ ਜਾਵੇ। ਪਰ ਘਰਦੇ ਫਿਰ ਵੀ ਜਿਹੜਾ ਹੈਗਾ ਉਹ ਹਾਰ ਕੇ ਵੱਡੇ ਬੰਦੇ ਨੂੰ ਇਹੀ ਕਹਿੰਦੇ ਆ ਕਿ ਤੂੰ ਸਾਡੇ ਵਾਸਤੇ ਅੱਜ ਤੱਕ ਕੀਤਾ ਕੀ ਆ? ਛੋਟੇ ਭਰਾ ਦਾ ਵਿਆਹ ਕੀਤਾ, ਆਪਣੀ ਭੈਣ ਦਾ ਵਿਆਹ ਕੀਤਾ, ਛੋਟੇ ਭਰਾ ਨੂੰ ਡਾਕਟਰ ਬਣਾਇਆ, ਆਪਣੇ ਸਿਰ ਤੇ ਧੁੱਪਾਂ ਵੀ ਦੇਖੀਆਂ, ਠੰਡਾਂ ਵੀ ਦੇਖੀਆਂ, ਆਪਣਾ ਕੋਈ ਸ਼ੌਂਕ ਨਹੀਂ ਪੂਰਾ ਕੀਤਾ, ਕੋਈ ਨਵਾਂ ਕੱਪੜਾ ਨਹੀਂ ਪਾ ਕੇ ਦੇਖਿਆ, ਕੋਈ ਸੂਟ ਬੂਟ ਨਹੀਂ ਲੈ ਕੇ ਦੇਖਿਆ ਤੇ ਚੰਗਾ ਖਾ ਕੇ ਨਹੀਂ ਅੱਜ ਤੱਕ ਦੇਖਿਆ। ਨਾ ਕਦੇ ਦਾਰੂ ਪੀਤੀ, ਨਾ ਸਿਗਰਟ, ਨਾ ਕੋਈ ਬੀੜੀ, ਨਾ ਤਮਾਕੂ। ਪਰ ਘਰਦਿਆਂ ਨੇ ਕਹਿੰਦੇ ਤੂੰ ਸਾਡੇ ਲਈ ਕੀਤਾ ਕੀ ਆ? ਦੱਸੋ, ਆਪਣੇ ਚੰਮ ਦੀਆਂ ਜੁੱਤੀਆਂ ਬਣਾ ਕੇ ਦੇ ਦਈਏ ਤਾਂ ਵੀ ਘਰਦਿਆਂ ਨੇ ਇਹ ਗੱਲ ਕਹਿਣੀ ਕਿ ਤੂੰ ਸਾਡੇ ਲਈ ਕੀਤਾ ਕੀ ਆ?
ਜਾਂਦਾ।